ਤੂੰ ਦੱਸ ਦੇ ਕਿੰਨੇ ਦੀ ਸੀ?
ਗਿਆਰਾਂ ਮੰਗਿਆ ਮੈਂ ਤਾਂ ਯਾਰ।
ਮੰਗ ਲਾ ਪੰਦਰਾਂ ਮੰਗ ਲਾ।
ਵੀਹ ਮੰਗ ਲਾ।
ਮੰਗੀ ਆ ਪੰਦਰਾਂ।
ਸਾਢੇ ਦਸ ਦੀ ਪਾਲਾ,
ਜਿਆਦੇ ਗੁਰਪ੍ਰੀਤ ਤੇਰਾ ਵੀ ਜਿਆਦੇ, ਇਹਦਾ ਵੀ ਘੱਟ ਆ।
ਪੂਰੇ ਦਸ ਦੀ ਪਾਲਾ ਯਾਰ।
ਸਾਢੇ ਛੇ ਦੀ ਦੇ ਯਾਰ।
ਸਾਢੇ ਛੇ ਹਜ਼ਾਰ ਦੀ ਦੇ ਜਾ।
ਜਾਂ ਉਹ ਬੋਲਦਾ ਨਹੀਂ ਅੱਗੇ, ਇਹਦਾ ਬੋਲਿਆ ਹੀ ਨਹੀਂ ਜਰਾ।
ਹਾਂ,
ਗੱਪਣ ਪਾਠਾ ਯਾਰ, ਗਰੰਟੀ ਦੇਈ ਇਹਨੇ। ਬਾਈ ਨੂੰ ਆਖਿਆ ਖਾਲੀ ਨਿਕਲ ਆਵੇ,
ਹਾਂ ਇਹਦਾ ਗੱਬਣ
ਮੈਂ ਲਿਖ ਕੇ ਦੇਣਾ ਗਰੰਟੀ ਦਾ, ਗਰੰਟੀ ਤਾਂ ਮੈਂ ਲਿਖ ਦਿੰਨਾ।
ਉਹ ਤਾਂ
ਆਉ ਇਹਦੇ ਤਿੰਨਾਂ ਮਹੀਨੇ ਪਾਠਾ
ਖਾਲੀ ਹੈ ਹੀ ਨਹੀਂ।
ਉਹਦਾ ਕਹਿ ਹੋਊਗੀ ਜਿਹੜੀ ਗੱਲ ਹੋਣੀ ਉਹਦਾ, ਉਹ ਤਾਂ ਕੋਈ ਟੈਨਸ਼ਨ ਹੀ ਨਹੀਂ।
ਗੱਬਣ ਆ ਯਾਰ, ਪਾਠ ਤਾਂ ਮੈਂ ਗਰੰਟੀ ਲੈ ਦੂੰ।
ਲਿਖਾਈ ਆਪੇ ਕਰਾ ਲੂ ਯਾਰ, ਸਾਢੇ ਛੇ ਤਰਦਾ ਰੱਖ ਲਾ।
ਵਾਲੇ ਇੱਥੇ ਯਾਰ ਆਪਣੇ ਕੋਲੇ।
ਹਾਂ,
ਕਰੂਗਾ, ਲਿਆਊਗਾ ਫੜ ਕੇ।
ਕੋਈ ਨਹੀਂ, ਮੰਗਣ ਨੂੰ ਤਾਂ ਮੰਗੀ ਜਾਣੇ ਆ।
ਮੈਂ ਤੈਨੂੰ ਨਹੀਂ ਪੁੱਛਿਆ, ਮੈਂ ਸੱਤ ਹਜ਼ਾਰ ਦੀ ਨੂੰ ਮੈਂ ਕਹਿ ਤਾ ਪਹਿਲੇ ਤੇਰੇ ਤੋਂ
ਪੂਰੇ ਸੱਤ ਦੀ ਦੇ ਯਾਰ, ਪੂਰੇ ਸੱਤ ਦੀ ਦੇ, ਲਿਖਾਈ ਆਪੇ ਕਰਾ ਲਾ ਤੇ। ਹਾਂ,
ਮੈਂ ਤਾਂ ਲਾਸਟ ਹੀ ਕਹਦਾ ਇਹਨੂੰ ਰਾਹ ਦੇਤਾ ਵੀ ਬਸ। ਮੈਂ ਤਾਂ ਆਈ ਗਈ ਵੀ ਦੱਸਤਾ ਤੇ
ਕੀ ਕਹਿਤਾ? ਜਾਂ ਲਿਖਾਈ ਆਪੇ ਕਰਾ ਲੈਣਗੇ ਯਾਰ।
ਰੱਖ ਲੈ, ਰੱਖ ਰੱਖ ਲਾ ਹੁਣ।
ਪੂਰੇ ਸੱਤ ਤਰਦਾ ਰੱਖ ਲਾ।
ਯਾਰ ਗੁਰਪ੍ਰੀਤ, ਨਾ ਤਾਂ ਤੇਰਾ ਅੱਠ ਤੇ ਨਾ ਉਹਦਾ ਸੱਤ, ਪੂਰੇ
ਹੂੰ
ਨਹੀਂ, ਅੱਠ ਤਾਂ ਆਖਿਆ ਨਹੀਂਗਾ ਮੈਂ ਗੁਰੂਆ, ਤੂੰ ਪਹਿਲਾਂ ਹੀ
ਬਾਪੂ ਪੂਰੇ ਸਾਢੇ ਸੱਤ ਦੀ ਲਿਆ। ਪੈਸੇ ਚੱਕ ਲੈ ਜਾ, ਭੱਜ ਜਾ।
ਸਾਢੇ ਅੱਠ ਦੀ ਲੈ ਜਾ ਬਸ ਹੁਣ ਜੇ ਕਹਿ ਤਾ।
ਨਹੀਂ ਨਹੀਂ ਬਾ ਤੂੰ ਪੈਸੇ ਚੱਕ ਲੈ ਜਾ, ਹੋ ਗਈ ਲਿਖ ਬਈ, ਲਿਖ
ਉਹ ਨਹੀਂ ਨਹੀਂ,
ਹੋ ਗਈ ਹੁਣ।
ਦੇ।
ਕੋਈ ਗੱਲ ਨਹੀਂ, ਪੈਸੇ ਆ ਜਾਣਗੇ, ਕੋਈ ਗੱਲ ਨਹੀਂ।
ਜਾ ਤੂੰ ਲਿਆ ਪੈਸੇ ਚੱਕ ਲੈ ਭੱਜ ਕੇ ਓਏ ਹੋ ਜਾਂਦੇ।
ਨਹੀਂ, ਇੰਨੀ ਦੀ ਹੋਣੀ ਨਹੀਂ, ਹੋਣੀ ਨਹੀਂ, ਨਹੀਂ ਉਹ ਨਹੀਂ, ਕੋਈ ਗੱਲ ਨਹੀਂ।
ਹਾਂ, ਕਿੰਨੇ ਦੀ ਕਰਤੀ?
ਬਾਕਾ ਸਾਢੇ ਪੈਂਤੀ ਦੀ ਕਰਤੀ।
ਸਾਢੇ ਸੱਤ ਦੀ।
ਹੋਰ ਜਾ ਇਹਦੇ ਹੀ ਤਾਂ ਡੱਕੇ ਨਾਲ ਨਹੀਂ।
ਠੀਕ ਹੈ ਬਈ। ਲਓ ਬਈ, ਬਾਈ ਨੇ ਇੱਕ ਪੱਠ ਦਾ ਸੌਦਾ ਕੀਤਾ ਬਾਈ ਬਰਗਾੜੀ ਵਾਲੇ ਕੋਲੇ, ਗੁਰਪ੍ਰੀਤ ਕੋਲੇ ਪੱਠ ਆ।
ਤਿੰਨ ਪੰਜ ਛੇ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਪੰਜ ਸੌ ਹੋਰ ਦੇ ਦੇ।
ਚੱਕ ਵੀ ਲੈ ਵੀ ਲਾ ਮੱਥੇ ਨਾਲ।
ਲਾ ਮੱਥੇ ਨਾਲ। ਮੈਂ ਤੈਨੂੰ ਕਹਿ ਦੇਣਾ ਲਛਣੇ ਨਾ ਕਰ, ਚੁੱਪ ਕਰਕੇ ਤੇ
ਕਿੰਨੇ? ਤੈਨੂੰ ਸਾਢੇ ਸੱਤ ਆ ਬਸ।
ਉਹ ਲਿਖਾਈ ਆਪੇ ਕਰਾ ਲੂ ਯਾਰ ਇਹ।
ਲਿਖਾਈ ਪਿੱਛੇ ਥੋੜੂ ਯਾਰ ਤੂੰ।
ਲਿਖਾਈ
ਉਹ ਯਾਰ ਹੁਣ ਸੌ ਦੋ ਸੌ ਦਾ ਮਾਨ ਤਾਨ ਹੁੰਦਾ ਯਾਰ।
ਜਵਾਨ ਕਰਨੀ, ਗੱਲ ਕਰਨੀ, ਉਹ
ਨਹੀਂ, ਉਹ ਤਾਂ ਗੱਲ ਠੀਕ
ਲਿਖੀ ਨਾ,
ਤੋਂ ਆਪਾਂ ਨਾ ਭੱਜਣਾ
ਹੈ, ਗੱਲ ਖਾਲੀ ਮੈਂ ਤਾਂ
ਲਿਖੀ ਨਾ, ਹਲੇ ਗਿਆਨੀ
ਤੇ ਪਰ
ਤੈਨੂੰ ਪਹਿਲਾਂ ਹੀ
ਲਿਖੀ ਨਾ।
ਤੇਰੀ ਜਿੱਤ ਆ।
ਆਖਿਆ ਸੀਗਾ, ਸਾਢੇ ਅੱਠ ਤੈਨੂੰ ਆਖਿਆ ਸੀਗਾ ਵੀ ਸਾਢੇ ਅੱਠ ਦੀ ਲੈ ਜਾ।
ਸਾਢੇ ਅੱਠ ਦੀ ਦੇਵਾਂਗੇ।
ਚੁੱਪ ਕਰਕੇ ਨਾ ਜੇਬ ਚ ਪਾ ਤੂੰ,
ਨਹੀਂ ਪੈਣੀ,
ਨਹੀਂ, ਜੇਬ ਚ ਪਾ ਲਾਂਗੇ,
ਐ ਨਾ ਕਰੀ ਜਾ।
ਪਾਲਾ ਪਾਲਾ, ਕੋਈ ਨਹੀਂ,
ਆ ਫੜ,
ਨਹੀਂ
ਨਹੀਂ ਹੋਣੇ।
ਉਹ ਲਿਖਾਈ ਉਹਨੂੰ ਪਾ ਦਿਆਂਗੇ ਆਪਾਂ।
ਕੰਮ ਵਧੀਆ ਹੁੰਦਾ, ਉਹੀ ਗੱਲਾਂ ਕਰਦੇ ਹੁੰਦੇ ਆ ਤੂੰ।
ਉਹ ਲਿਖਾਈ ਉਹ ਤਾਂ ਗੱਲ ਠੀਕ ਆ, ਮੈਨੂੰ
ਪਾਲਾ
ਆ ਲੈ,
ਆਪ ਨੂੰ ਨਹੀਂ ਸਾਵੇਂ ਕਰਦੀ
ਚੱਲ,
ਕੁਛ ਨਹੀਂ
ਪਈ।
ਸਾਵੇਂ ਦੀ ਨਹੀਂ ਕਰਦੀ।
ਹੁੰਦਾ, ਫੇਰ ਕੀ ਆ ਸਾਹਮਣੇ ਨੂੰ। ਆਲੇ ਫੜ ਯਾਰ।
ਨਹੀਂ, ਉਹ ਤਾਂ ਗੱਲ ਠੀਕ ਆ, ਅੱਠ ਹਜ਼ਾਰ ਦੀ ਤਾਂ ਖਰੀਦ ਹੈ ਮੇਰੀ
ਦੋ ਸੌ ਦੇ ਦਾ ਕਰਕੇ ਜਾ।
ਉਹ ਯਾਰ ਖੁਸ਼ ਹੋਵੇ ਫਿਰ ਕੁਛ ਨਹੀਂ ਹੁੰਦਾ।
ਆਪਦੀ। ਹਾਂ,
ਆਪਾਂ ਉਹ ਬੋਲਿਆ ਨਹੀਂ ਵਿਚਾਰਾ ਕਿੱਥੋਂ ਕਿੱਥੇ ਕਰਤਾ ਯਾਰ,
ਪੰਜ ਚਾਰ ਸੌ ਆਇਆ ਇਹਨਾਂ ਦਾ ਫੇਰ
ਅੱਠ ਹਜ਼ਾਰ ਦੀ ਤਾਂ ਖਾਲਸਾ ਖਰੀਦ ਹੈ, ਮੈਂ ਸਾਢੇ ਅੱਠ ਆਖਿਆ,
ਆਪਾਂ ਬੋਲਿਆ ਹੋਊ ਦੱਸ ਦੇ।
ਖਮਸ ਪਾ ਕੇ ਲਿਖਾਈ ਪਾ ਦੇ ਯਾਰ,
ਹਾਂ
ਸਾਢੇ
ਖਮਸ
ਪੰਜ ਚਾਰ ਸੌ ਆਇਆ
ਅੱਠ
ਪਾ ਕੇ ਲਿਖਾਈ ਪਾ
ਨਾ ਫੇਰ।
ਤੱਕ ਆਪਾਂ ਤਾਂ ਜੇ।
ਜੇ ਤਾਂ ਹੋ ਜਾਊਗਾ ਮਾਂ।
ਪਾ ਦੇ, ਕੁਛ ਨਹੀਂ ਹੁੰਦਾ
ਹਾਂ, ਅੱਠ
ਆ ਲੈ ਰੱਖ ਲਾ।
ਲਿਖਾਈ।
ਦੀ ਤਾਂ ਖਰੀਦ ਹੀ ਹੈ ਮੇਰੀ।
ਉਹ ਯਾਰ ਹੁਣ ਕਿਉਂ ਯਾਰ ਗੁਰਪ੍ਰੀਤ ਲਿਖਾਈ ਵੀ ਪਾਤੀ ਉਹਨੂੰ।
ਉਹ ਮੈਂ ਤਾਂ ਸਾਵੇਂ ਵੀ ਨਹੀਂ ਹੁੰਦੇ ਪਏ, ਇੱਕ ਤਾਂ ਹੋਵੇ ਨਾ ਵੀ ਕੋਈ ਤੈਨੂੰ।
ਘਰ ਘਰੋਂ ਆਈ ਮਾਇਆ ਨਾ ਮੋੜਨ।
ਖਮਸ ਪਾ ਕੇ ਲਿਖਾਈ ਇੱਧਰ ਪਾ ਦੇ ਯਾਰ।
ਨਹੀਂ ਨਹੀਂ ਯਾਰ, ਭੂੰ ਫੇਰ ਤਾਂ ਗੱਲ ਉਹੀ ਹੁੰਦੀ ਫੱਕੀ।
ਉਹ ਯਾਰ ਅਸੀਂ ਤਾਂ ਹੁਣ ਤੁਹਾਡਾ ਕਰਾਉਣ ਚ ਸੌਦਾ ਬਾਈ, ਮੂਹਰੇ
ਉਹ ਤਾਂ ਗੱਲ
ਇਹ ਭਰਾ
ਨੂੰ ਕਰ।
ਠੀਕ ਆ, ਮੈਂ ਸਾਢੇ ਅੱਠ
ਇਹਦਾ ਰੌਲਾ, ਇਹਨਾਂ ਲਿਖਾਈ ਵੀ ਪਾਤੀ ਇਹਨੂੰ, ਹੋਰ ਹੁਣ ਦੱਸ ਦੇ ਕੀ ਕਰ ਦਈਏ ਯਾਰ, ਦੱਸ ਤੇ।
ਨਹੀਂ ਖਾਲਸਾ ਮਹਿੰਗੀ ਪਈ ਆ, ਮੈਂ ਤੈਨੂੰ ਦੱਸਿਆ ਸੀਗਾ ਅੱਠ ਦੀ ਤਾਂ ਆਪਦੀ ਖਰੀਦ ਹੈ, ਸਾਢੇ ਅੱਠ ਤਾਂ ਹੀ ਆਖਿਆ ਮੈਂ।
ਅੱਠ ਦੀ ਵੜ ਗਈ।
ਉਹੀ ਤਾਂ ਗੱਲ ਆ ਯਾਰ, ਜੂਪੇ ਫਿਰ ਦੱਸ ਦੇ।
ਸਾਰਾ ਰੁਪਈਆ ਦਾ ਚਾਰ ਸੌ ਹੀ ਆਉਂਦਾ ਗਾ।
ਹਾਂ
ਜੇ ਤੂੰ ਸੌ ਲਗਾਉਣ ਦੂਗਾ ਯਾਰ, ਤੂੰ ਆਪ ਵੀ ਸਿਆਣਾ ਖਾਲਸਾ।
ਸੌ ਲਿਖਾਈ ਦਾ ਪੈ ਜਾਣਾ, ਚਾਰ ਸੌ ਰੁਪਇਆ ਆਉਣਾ।
ਬਈ ਯਾਰ ਘਾਟੇ ਨਾਲ ਫਿਰ ਨਾਲ ਹੀ ਕਿ ਦੇਣੇ ਹੀ ਪੈਂਦੇ ਲੈਣੇ ਵੀ ਨਫਾ ਆਪਾਂ ਲੈਣੇ
ਨਹੀਂ ਨਹੀਂ ਨਹੀਂ,
ਕਈ ਵਾਰੀ ਤਾਂ ਪੂਰੇ ਹੀ ਹੁੰਦੇ ਆ।
ਘਾਟਾ ਬਈ, ਨਫਾ ਆਪਾਂ ਲੈਣਾ ਘਾਟਾ ਕਿਹਨੂੰ ਪਵੇ?
ਪੂਰੇ ਵੀ ਨਹੀਂ ਹੁੰਦੇ ਪਏ ਜਦੋਂ ਹੋਵੇ ਨਾ।
ਗੁਰਪ੍ਰੀਤ ਤੇਰਾ ਕੀ ਆ ਨਾ ਮਨ, ਹਾਂ ਕਿ ਨਾ?
ਮਨ ਬਈ ਸਾਢੇ ਅੱਠ ਦੀ ਆ।
ਯਾਰ ਮੇਰਾ ਸੌਦਾ ਕਰਕੇ ਮੈਂ ਤਾਂ ਹੋਰ ਦੋ ਸੌ ਪਾਦਾ, ਲਿਖਾਈ ਵੀ ਇਹਨੂੰ ਪਾਤੀ ਫਿਰ ਯਾਰ ਗੁਰਪ੍ਰੀਤ
ਨਹੀਂ, ਉਹ ਤਾਂ ਗੱਲ
ਪਾਤੀ ਬਾਈ, ਪਾਤੀ, ਲਿਖਾਈ ਤਾਂ ਪਾਈ ਆ।
ਉਹ ਤਾਂ ਬੋਲਿਆ ਨਹੀਂ ਵਿਚਾਰਾ।
ਅੱਠ ਦੀ ਤਾਂ ਮੇਰੀ ਖਰੀਦ ਆ ਯਾਰ।
ਵਾਹ
ਚੱਲ ਯਾਰ ਬਾਈ ਨੇ ਘਰੇ ਰੱਖਣੀ ਆ, ਇਹਦਾ ਫਰਕ ਕੋਈ ਨਹੀਂ, ਇਹਨੂੰ ਘਾਟਾ ਨਾ ਪਵੇ ਯਾਰ, ਹਿਸਾਬ ਜੇ ਨਾ ਕਰਦੇ ਯਾਰ।
ਲੈ ਹੋਰ ਦੋ ਸੌ ਲੈ ਲਈ ਜਾ।
ਯਾਰ ਦੋ ਸੌ ਨਾਲ ਥੋੜੂ ਯਾਰ, ਅੱਠ ਦੀ ਤਾਂ ਲਈ ਆ ਯਾਰ।
ਫੇਰ ਹੁਣ ਲੈ ਜੂ ਕੀ
ਤੁਹਾਡਾ ਮਾ ਅੱਖ ਹੈ ਨਹੀਂ ਮੋੜ ਦੋ ਸੌ ਰੁਪਏ ਹੁੰਦਾ ਨਾ, ਫੇਰ ਵੀ ਤੁਹਾਨੂੰ ਕਹਿੰਦੇ ਨਹੀਂ ਸਾਡੇ ਅੱਠ ਦੀ ਸਾਡੀ ਖਰੀਦ ਹੈ।
ਮੈਂ ਕਿਹੜਾ ਲਿਖਾਈ ਲੈਣੀ ਆ ਭੈਣ ਦਾ, ਤਾਂ ਹੀ ਤਾਂ
ਉਰੇ ਫੜਾ ਯਾਰ ਬਾਈ। ਹਾਂ ਕਿਵੇਂ ਆ ਤੂੰ, ਕੀ ਆ ਨਾ ਹੁਣ
ਅੱਠ ਦੀ ਖਰੀਦ ਆ ਯਾਰ ਭੂਮੇ ਯਾਰ, ਫਿਰ ਹੋਰ ਦੱਸ ਮੈਂ ਕੀ ਕਰਾਂ।
ਕੀ ਲਾਇਆ ਕੀ ਆ ਉਹਨੇ?
ਇਹ ਤਾਂ ਦੋ ਸੌ ਹੋਰ ਕਹਿੰਦੇ, ਤਿੰਨ ਸੌ ਘੱਟ ਕਹਿੰਦੇ ਅੱਠ ਦੀ।
ਲੈ ਯਾਰ ਪੂਰੇ ਅੱਠ ਦੀ ਹੋ ਗਈ ਲਿਖਾਈ ਆਪੋ ਆਪਣੀ ਯਾਰ। ਨਾ ਨਵੇੜ ਕੰਮ ਯਾਰ, ਫੜੀ ਯਾਰ, ਫੜ ਯਾਰ,
ਯਾਰ ਫਿਰ ਸੌ ਫੇਰ
ਸੌ ਫੇਰ ਉੜ ਜੂਗਾ।
ਕੁਛ ਨਹੀਂ ਹੁੰਦਾ ਯਾਰ।
ਨਾ
ਉਹ ਕਹਿੰਦਾ ਮੈਂ ਲਿਖਾਈ ਆਪੇ ਕਰਾ ਦੂੰਗਾ ਯਾਰ।
ਕਿੰਨੇ ਚ?
ਉਹੀ ਸਾਢੇ ਸੱਤ ਚ।
ਉਹ ਯਾਰ ਅੱਠ ਚ ਲਿਖਾਈ ਆਪੋ ਆਪਣੀ ਕਰ ਲੋ ਯਾਰ, ਕਿਉਂ ਤੁਸੀਂ ਐਵੇਂ ਅੱਠ ਚ ਤੈਨੂੰ ਪੈਂਦੀ ਆ?
ਅੱਠ ਚ ਪਈ ਆ ਯਾਰ ਆਪਾਂ ਫੇਰ।
ਅੱਠ ਚ ਪੈਂਦੀ
ਚੱਲ ਯਾਰ ਜਾਣ ਦੇ ਯਾਰ। ਲਿਖ ਵੀ ਖਾਲਸਾ, ਲਿਖ ਯਾਰ।
ਨਾ ਕੁਛ ਨਹੀਂ ਹੁੰਦਾ ਤੂੰ।
ਦੋ ਸੌ ਨਾ ਦੋ ਸੌ ਤਾਂ ਆਖ ਹੀ ਦਿੱਤਾ ਸੀ ਉੱਤੇ।
ਤੇ ਲੱਗਦਾ ਲਿਖਾਈ ਪੈਂਦਾ ਕਾਲੇ ਭੜਕਾ ਦੇ ਯਾਰ, ਭੜਕਾ ਦੇ,
ਹੋਰ ਯਾਰ ਜਾਨ ਨਹੀਂ ਨਿਕਲਦੀ। ਲਿਖ ਖਾਲਸਾ।
ਕੁਛ ਨਹੀਂ ਹੁੰਦਾ
ਭੜਕਾ ਦੇ ਕਾਲੇ ਯਾਰ।
ਹੋਰ ਯਾਰ ਉਹ ਬਾਈ ਵੀ ਸਹੀ ਰਾਏ ਦਿੰਦਾ ਯਾਰ। ਲਿਖ ਵੀ ਖਾਲਸਾ।
ਬਹਿ ਕੇ ਬੋਤਲ ਪੀ ਲਈ ਨਾਲ ਖਾਈ
ਹਾਂ ਤੇ ਫੇਰ
ਬਹੁਤ ਵੀ ਕੋਈ ਗੱਲ ਯਾਰ।
ਲੈ ਗਿਣ ਲਾ ਪੈਸੇ ਬਈ।
ਪਝੱਤਰ ਸੌ ਆਈ, ਪੰਜ ਸੌ
ਪੰਜ ਸੌ ਹੋਰ ਫੜਾ ਬਾਈ ਨਵੇੜ ਯਾਰ।
ਹਾਂ।
ਇਹ ਕਿਹੜਾ ਘਾਟੇ ਵਾਲੀ ਚੀਜ਼ ਆ, ਵਧੀਆ ਚੀਜ਼ ਆ ਯਾਰ।
ਚੱਕ ਯਾਰ ਨਵੀਂ ਪਾਠਾ ਲੈ।
ਲੈ ਬਾਈ
ਹੁਣ ਨਾ ਆਖੀ ਵੀ ਘਰੇ ਜਾ ਕੇ ਚੁੱਲ੍ਹੇ 'ਚ ਨਾ ਲੱਤ ਮਾਰੀ, ਇੱਥੇ ਗਿਣ ਲਾ ਹੁਣ, ਗਿਣਨੇ ਦਾ ਨੱਚਣਾ ਤਾਂ ਹੁਣ ਨੱਚ ਲਾ।
ਨਹੀਂ ਨਹੀਂ, ਉਹ ਦੇ ਦੇ।
ਲਓ ਵੀ ਪੱਠ ਵੀ ਤੁਹਾਨੂੰ ਦਿਖਾਉਣੇ ਆ। ਬਾਈ ਦਾ ਪਿੰਡ ਇਹੀ ਆ ਬਾਈ?
ਆਹੀ ਪੈਣਾ ਬਈ ਯਾਰ।
ਲਓ ਵੀ ਗੱਭਣ ਪਾਠਾ ਤੁਹਾਨੂੰ ਦਿਖਾਉਣੇ ਆ ਦੋਸਤੋ। ਠਾ ਵੀ ਇਹਨੂੰ। ਲਓ ਵੀ ਆਹ ਪਾਠਾ ਸਾਢੇ ਤਿੰਨ ਚਾਰ ਮਹੀਨੇ ਦੀ ਗੱਭਣ ਆ ਤੇ ਲਾਈ ਆਉਂਦੀ ਆ, ਤੇ ਗੋਪੀ ਕੋਲੇ ਸੀਗੀ ਇਹ, ਬਰਗਾੜੀ ਵਾਲੇ ਕੋਲੇ, ਤੇ ਬਾਈ ਨੂੰ ਬਾਈ ਝੋਲੀ 'ਚ ਰੱਸਾ ਪਾ ਦੇ। ਲੈ ਵੀ ਮੂੰਹ ਉਰੇ ਨੂੰ ਕਰ ਲਾ ਬਾਈ। ਵਧਾਈਆਂ ਬਾਈ ਤੈਨੂੰ। ਤੇ ਬਾਈ ਚੰਗੀ ਤਰ੍ਹਾਂ ਸਾਂਭੀ ਇਹਨੂੰ, ਤੇਲ ਤੂਲ ਦੇ ਆਈ ਚਮਚਾ ਚਮਚਾ, ਤੇ ਵਧੀਆ ਬਣ ਜਾਣਾ ਪੱਠ ਨੇ।
ਦਵਾ ਪਾਇਆ ਕਰ ਯਾਰ।
ਹਾਂ ਚੱਲ ਠੀਕ ਆ ਬਾਈ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਬਾਈ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਸਾਈ ਬਣਾ ਲਈ।
ਸਾਈ ਦਾ
ਹਾਂ ਸਾਈ ਦੇ ਦੇ ਬਾਈ ਨੂੰ।
ਉਹਦੇ ਵਾਲੀ ਨਾ ਹੋਵੇ।